ਲੱਗਿਆ ਹੋਇਆ ਹੰਬੜਾ ਰੋਡ ਲੁਧਿਆਣਾ।
ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦਾ ਬੜਾ ਧੰਨਵਾਦ ਕਰਦਾ, ਸਿਰ ਝੁਕਾ ਕੇ ਹੱਥ ਜੋੜ ਕੇ ਤੁਹਾਡਾ ਮੈਂ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਰੇ ਆਏ ਹੋ। ਕਿਉਂਕਿ ਜਿਹੜਾ ਇਹ ਕਾਰਜ ਹੈ ਨਾ, ਇਹ ਕਾਰਜ ਕੋਈ ਮਸ਼ਹੂਰੀ ਦਾ ਕਾਰਜ ਨਹੀਂ ਹੈਗਾ, ਇਹ ਕਾਰਜ ਹੈਗਾ ਲੋਕਾਂ ਦੀ ਸੇਵਾ ਦਾ। ਤੇ ਮੈਂ ਚਾਹੁੰਦਾ ਇਹਦੀ ਜਿੰਨੀ ਮਸ਼ਹੂਰੀ ਹੋ ਸਕੇ, ਜਿੰਨੀ ਜਿਹੜੇ ਲੈਵਲ ਤੇ ਤੁਸੀਂ ਮਸ਼ਹੂਰੀ ਕਰ ਸਕੋ ਉਹ ਕਰੋ, ਸ਼ੇਅਰ ਕਰੋ। ਦੇਖੋ ਚੈਨਲ ਤਾਂ ਵੱਡੇ ਵੱਡੇ ਵੀ ਹੈਗੇ ਨੇ, ਉਹਨਾਂ 'ਚ ਉਹ ਨਹੀਂ ਪਹੁੰਚੇ, ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਹੈ। ਸ਼ਾਇਦ ਜੇ ਮੈਨੂੰ ਉਹ ਕਹਿ ਦਿੰਦੇ ਕਿ ਭਾਈ ਸਾਨੂੰ ਸੇਵਾ ਪਾਣੀ ਚਾਹੀਦਾ, ਮੈਂ ਤਾਂ ਵੀ ਦੇ ਦਿੰਦਾ, ਕਿਉਂਕਿ ਮੈਨੂੰ ਲੋਕਾਂ ਦੀ ਸੇਵਾ ਚਾਹੀਦੀ ਹੈ ਯਾਰ।
ਬਿਲਕੁਲ।
ਹੁਣ ਮੈਂ ਦਿਲ ਚੀਰ ਕੇ ਤਾਂ ਦਿਖਾ ਨਹੀਂ ਸਕਦਾ ਕਿ ਮੇਰਾ ਮਕਸਦ ਕੀ ਹੈ ਇਸ ਕੈਂਪ ਦੇ ਪਿੱਛੇ। ਇਹ ਤਾਂ ਮੈਂ ਕਹਿ ਸਕਦਾ ਭਾਈ ਅਜਮਾ ਲਓ, 9 ਸਾਲ ਪ੍ਰੀਖਿਆ ਦਿੱਤੀ ਹੈ, 9 ਸਾਲ ਅਗਲੇ ਵੀ ਮੈਂ ਤਿਆਰ ਹੀ ਬੈਠਾ, ਅਗਲੇ 9 ਸਾਲ ਵੀ ਮੈਂ ਤਿਆਰ ਬੈਠਾ। ਇਹ ਕੈਂਪ ਲੋਕਾਂ ਦੀ ਭਲਾਈ ਲਈ ਲੱਗ ਰਿਹਾ, ਇਹਦਾ ਵੱਧ ਤੋਂ ਵੱਧ ਹਿੱਸਾ ਬਣੋ, ਕਿਸੇ ਵੀ ਤਰੀਕੇ ਨਾਲ ਬਣੋ। ਘਰ ਬੈਠੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਲਾਈਕ ਕਰਨ ਨਾਲ ਹੋਰ ਲੋਕਾਂ ਤੱਕ ਪਹੁੰਚਦੀ ਹੈ, ਕਮੈਂਟ ਕਰੋ, ਆਪਣੇ ਗਲੀ ਗੁਆਂਢ 'ਚ ਲੋਕਾਂ ਨੂੰ ਦੱਸੋ ਇਸ ਕੈਂਪ ਬਾਰੇ ਤੇ ਇਸ ਕੈਂਪ ਦਾ ਹਿੱਸਾ ਬਣੋ।
ਅੱਜ ਜਿਹੜਾ ਇੱਥੇ ਤਕਰੀਬਨ ਜਗ੍ਹਾ ਤੇ ਕੈਂਪ ਲੱਗਿਆ, ਇੱਥੇ ਤਕਰੀਬਨ ਹਸਪੀਟਲ ਬਣੇਗਾ ਜੀ?
ਇੱਥੇ ਜੀ ਅਸੀਂ OPD centre ਖੋਲਾਂਗੇ, ਹਸਪੀਟਲ ਦਾ ਕਾਰਜ ਵੀ ਕਰ ਸਕਦੇ ਹਾਂ, ਪਰ ਫਿਲਹਾਲ ਹਜੇ ਟੀਮ ਨੇ ਇਸ ਬਾਰੇ ਕੋਈ ਸਲਾਹ ਨਹੀਂ ਕੀਤੀ। ਹਜੇ ਟੀਮ ਇਹ ਸਲਾਹ ਕਰ ਰਹੀ ਹੈ ਕਿ ਲੋਕਾਂ ਨੂੰ ਚੈੱਕਅਪ ਕੀਤਾ ਜਾਵੇ, ਕਿਉਂਕਿ ਬੜੇ ਕੈਂਪ ਪੰਜਾਬ 'ਚ ਲੱਗਦੇ ਨੇ, ਉਹ ਲੋਕਾਂ ਨੂੰ ਡਾਇਗਨੋਸ ਕਰ ਦਿੰਦੇ ਨੇ ਬਿਮਾਰੀ ਕਿ ਭਾਈ ਤੈਨੂੰ ਆਹ ਬਿਮਾਰੀ ਹੈ, ਤੈਨੂੰ ਆਹ ਬਿਮਾਰੀ ਹੈ, ਤੈਨੂੰ ਆਹ ਬਿਮਾਰੀ ਹੈ, ਉਹਦਾ ਹੱਲ ਨਹੀਂ ਕਰਦੇ। ਮੈਂ ਚਾਹੁੰਦਾ ਇਹ ਪਹਿਲਾ ਕੈਂਪ ਐਸਾ ਬਣੇ ਜਿੱਥੇ ਬਿਮਾਰੀ ਕੱਢੀ ਵੀ ਜਾਵੇ, ਡਾਇਗਨੋਸ ਵੀ ਕੀਤੀ ਜਾਵੇ ਤੇ ਉਹਦਾ ਹੱਲ ਵੀ ਹੋਵੇ।
ਇੱਥੇ ਕਿਹੜੇ ਕਿਹੜੇ ਟ੍ਰੀਟਮੈਂਟ ਹੋਣਗੇ ਜੀ ਬਾਈ ਸੰਦਰਾਂ ਦੇ?
ਫਿਲਹਾਲ ਅੱਜ ਤਾਂ ਇੱਥੇ ਸੀਗੇ 5 ਤਰ੍ਹਾਂ ਦੇ ਡਾਕਟਰ, ਅੱਖਾਂ ਦੇ, ਹੱਡੀਆਂ ਦੇ, ਪੇਟ ਦੇ, ਮੈਡੀਸਨ ਦੇ, ਫਿਜ਼ੀਓਥੈਰੇਪੀ। ਪਰ ਅਗਲੀ ਵਾਰੀ ਅਸੀਂ ਹਰ ਬਿਮਾਰੀ ਦਾ ਡਾਕਟਰ ਲੈ ਕੇ ਆਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਮਹੀਨੇ ਦੇ 2 ਦਿਨ ਅਸੀਂ ਇੱਥੇ ਕੈਂਪ ਲਾਏ ਹੀ ਲਾਈਏ।
ਹਸਪਤਾਲ ਜਿਹਨਾਂ ਦੇ ਆਪਰੇਸ਼ਨ ਵੀ ਹੋਣਗੇ ਜਿਹੜੇ ਆਪਰੇਸ਼ਨ
ਭਾਜੀ
ਸਾਰਾ ਕੁਝ ਹੋਊਗਾ ਜੀ। ਇਹ ਮੈਂ ਤੁਹਾਡੇ ਮੀਡੀਆ ਰਾਹੀਂ ਜ਼ੁਬਾਨ ਦਿੰਦਾ, ਜਿੰਨੇ ਵੀ ਮਰੀਜ਼ ਇਹਦੇ ਵਿੱਚੋਂ ਆਪਰੇਸ਼ਨਲ ਨਿਕਲਣਗੇ ਉਹਨਾਂ ਦੇ ਸਾਰਿਆਂ ਦੇ ਆਪਰੇਸ਼ਨ ਹੋਣਗੇ। ਵਕਤ ਲੱਗ ਸਕਦਾ 15 ਦਿਨ, ਮਹੀਨਾ, ਕਿਉਂਕਿ ਇੰਨਾ ਪੈਸਾ ਵੀ ਇਕੱਠਾ ਕਰਨਾ ਸੌਖਾ ਨਹੀਂ ਹੈਗਾ, ਲੱਖਾਂ ਕਰੋੜਾਂ ਰੁਪਏ ਲੱਗ ਜਾਣਾ ਆਪਰੇਸ਼ਨ ਕਰਾਉਣ ਤੇ। ਤਾਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਜਿੰਨੇ ਵੀ ਮਰੀਜ਼ ਇਸ ਕੈਂਪ ਚੋਂ ਨਿਕਲਣਗੇ, ਇਹਨਾਂ ਦੀ ਸੇਵਾ ਕਰਨ ਲਈ ਸਾਨੂੰ ਜ਼ਰੂਰ ਸੰਪਰਕ ਕਰੋ।
ਅੱਜ ਲੋਕ
ਭਾਜੀ ਕਾਫੀ ਲੰਬਾ ਸੰਘਰਸ਼ ਤੁਸੀਂ ਤੈਅ ਕੀਤਾ, ਕਿੱਦਾਂ ਫੀਲ ਹੋ ਰਿਹਾ? ਕਾਫੀ ਲੰਮੇ ਸਮੇਂ ਤੋਂ ਤੁਸੀਂ ਲੋਕਾਂ ਦੀ ਸੇਵਾ ਕਰਨ ਲੱਗੇ ਹੋਏ ਜੀ।
ਜਿਹੜੇ ਸੂਰਮਿਆਂ ਨੂੰ ਅਸੀਂ ਸੁਣ ਕੇ ਵੱਡੇ ਹੋਏ ਨਾ, ਉਹਨਾਂ ਦੇ ਸੰਘਰਸ਼ ਬਰਾਬਰ ਤਾਂ ਅਸੀਂ ਉਹਨਾਂ ਦੀ ਪੈਰਾਂ ਦੀ ਧੂਲ ਬਰਾਬਰ ਵੀ ਨਹੀਂ। ਸਾਡਾ ਸੰਘਰਸ਼ ਤਾਂ ਕੁਝ ਵੀ ਨਹੀਂ। ਸੰਘਰਸ਼ ਤਾਂ ਜਿਹੜੇ ਸਾਡੇ ਸੂਰਮੇ ਲੜ ਗਏ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਤਾ, ਸਾਡੀ ਕੌਮ ਆਜ਼ਾਦ ਕਰਾਤੀ, ਸਾਨੂੰ ਆਜ਼ਾਦ ਕਰਾਤਾ, ਉਹਨਾਂ ਦੇ ਸੰਘਰਸ਼ ਜ਼ਿਆਦਾ ਤਗੜੇ ਨੇ, ਸਾਡਾ ਸੰਘਰਸ਼ ਤਾਂ ਕੁਝ ਵੀ ਨਹੀਂ।
ਯੂਥ ਨੂੰ ਕੀ ਕਹਿਣਾ ਚਾਹੁੰਦੇ? ਇਸ ਵਾਰ ਤੁਸੀਂ ਝੋਲੀ ਅੱਡ ਕੇ ਸੇਵਾ ਮੰਗੀ ਆ ਤੇ ਇਹ ਸੇਵਾ ਜਿਹੜੀ ਆ ਵਾਕਈ ਹੀ ਨੇਕੀ ਸੇਵਾ ਦੇ ਵਿੱਚ।
ਯੂਥ ਨੂੰ ਮੈਂ ਇੱਕ ਵਾਰੀ ਫਿਰ ਝੋਲੀ ਅੱਡਦਾ, ਹੱਥ ਅੱਡਦਾ ਤੁਹਾਡੇ ਅੱਗੇ ਕਿ ਸਾਰੇ ਧਰਮਾਂ ਵਾਲੇ ਵੀਰ ਅੱਗੇ, ਸਾਰੇ ਧਰਮਾਂ ਤੋਂ ਉੱਪਰ ਉੱਠ ਕੇ, ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ, ਭਾਵੇਂ ਉਹ ਰਾਮ ਭਗਤ ਨੇ, ਭਾਵੇਂ ਉਹ ਵਾਹਿਗੁਰੂ ਭਗਤ ਨੇ, ਭਾਵੇਂ ਉਹ ਅੱਲਾ ਭਗਤ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਦੇ ਬੱਚੇ ਹੋ। ਉਹਦੇ ਬੱਚੇ ਸਮਝ ਕੇ ਨਾ ਇਹਨਾਂ ਵਾਸਤੇ ਵੀ ਇੱਕ ਲੋੜਵੰਦ ਮਰੀਜ਼ਾਂ ਦਾ ਆਪਰੇਸ਼ਨ ਹਸਪੀਟਲ ਬਣਾਓ, ਸਾਰੇ ਧਰਮਾਂ ਦਾ ਸਾਂਝਾ। ਤੇ ਜੇ ਬਣਨ ਜਾ ਰਿਹਾ, ਭਾਵੇਂ ਤੁਸੀਂ ਅੱਗੇ ਲੱਗ ਜਾਓ ਆ ਕੇ, ਮੈਨੂੰ ਪਿੱਛੇ ਲਾ ਲਓ, ਮੈਨੂੰ ਕੋਈ ਕੈਮਰੇ ਅੱਗੇ ਆਉਣ ਦਾ ਬਹੁਤਾ ਸ਼ੌਂਕ ਨਹੀਂ ਹੈ। ਠੀਕ ਹੈ, ਇਸ ਟੀਮ ਨੇ ਮੈਨੂੰ ਡਿਊਟੀ ਲਾਈ ਹੋਈ ਹੈ ਕਿ ਤੂੰ ਸਾਰਾ ਦੱਸੇਂਗਾ ਇਸ NGO ਬਾਰੇ, ਤਾਂ ਜੇ ਡਿਊਟੀ ਲੱਗੀ ਹੈ, ਮੈਂ ਇਹਨੂੰ ਬਖੂਬੀ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ। ਫਿਰ ਵੀ ਮੇਰੇ ਕੋਲ ਕੋਈ ਗਲਤੀ ਹੋ ਜਾਂਦੀ ਹੈ ਤਾਂ ਤੁਸੀਂ ਭਰਾ ਮੈਨੂੰ ਸਲਾਹ ਦੇ ਦਿਆ ਕਰੋ। ਮੈਂ ਕੋਈ ਇੱਦਾਂ ਦਾ ਤਾਂ ਹੈ ਨਹੀਂ ਕਿ ਜੇ ਮੈਂ ਕਹਿ ਤਾ ਪੱਥਰ 'ਤੇ ਲਕੀਰ ਹੈ ਤੇ ਪੱਥਰ 'ਤੇ ਲਕੀਰ ਹੈ।
ਕੈਂਪ ਕਿੰਨੇ ਵਜੇ ਸ਼ੁਰੂ ਹੋਇਆ ਜੀ, ਕਿੰਨੇ ਵਜੇ ਤੱਕ ਹੋਇਆ?
ਕੈਂਪ ਤਕਰੀਬਨ ਸਵੇਰੇ 6 ਵਜੇ ਦਾ ਸ਼ੁਰੂ ਹੋਇਆ ਹੈ ਜੀ। ਤਿਆਰੀਆਂ ਤਾਂ 2-3 ਦਿਨ ਤੋਂ ਚੱਲ ਰਹੀਆਂ। 3 ਵਜੇ ਤੱਕ ਦਾ ਟਾਈਮ ਸੀਗਾ, ਪਰ ਮੈਨੂੰ ਲੱਗਦਾ ਨਹੀਂ ਕਿ 3 ਵਜੇ ਤੱਕ ਨਿਬੜੂਗਾ, ਕਿਉਂਕਿ ਸਾਨੂੰ ਲੱਗਦਾ ਸੀਗਾ ਕਿ 1000 1500 ਮਰੀਜ਼ ਤੱਕ ਆਏਗਾ, ਪਰ ਮਰੀਜ਼ ਤਕਰੀਬਨ 3000 ਪਲੱਸ ਚੱਲ ਰਿਹਾ। ਤਾਂ 3000 ਮਰੀਜ਼ਾਂ ਨੂੰ ਇੱਕ ਦਿਨ 'ਚ 5-6 ਡਾਕਟਰਾਂ ਵੱਲੋਂ ਚੈੱਕਅਪ ਕਰਨਾ ਪੋਸੀਬਲ ਨਹੀਂ ਹੈ। ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਹੋਰ ਵੱਡਾ ਪ੍ਰਬੰਧ ਰੱਖੀਏ ਕਿ ਹੋਰ ਜ਼ਿਆਦਾ ਲੋਕ ਸਾਨੂੰ ਸਾਥ ਦੇਣ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ, ਜਿਹੜੇ ਲੋਕ ਹਜੇ ਇਸ ਕੈਂਪ 'ਚ ਨਹੀਂ ਪਹੁੰਚੇ, ਅਗਲੇ ਤੋਂ ਅਗਲੇ ਕੈਂਪ 'ਚ ਪਹੁੰਚ ਕੇ ਇਹਦਾ ਵੱਧ ਤੋਂ ਵੱਧ ਲਾਭ ਤੇ ਫਾਇਦਾ ਲਵੇ ਤੇ ਜ਼ਰੂਰਤਮੰਦਾਂ ਦੀ ਮਦਦ ਹੋ ਸਕੇ?
ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਕੈਂਪ ਦਾ ਲਾਹਾ ਚੱਕੋ, ਇਹਦਾ ਫਾਇਦਾ ਚੱਕੋ। ਜੇ ਅੱਜ ਸਾਡੇ ਵਰਗੀ ਯੂਥ ਆਪਣੀ ਇੰਨੀ ਐਨਰਜੀ ਲਾ ਕੇ, ਇੰਨਾ ਬੋਲ ਕੇ, ਇੰਨਾ ਸਿਸਟਮ ਚਲਾ ਕੇ ਕੰਮ ਕਰ ਰਹੀ ਹੈ, ਇਹਦਾ ਫਾਇਦਾ ਚੱਕੋ। ਜੇ 3000 ਮਰੀਜ਼ ਮਦਦ ਲੈਣ ਆ ਗਿਆ ਤਾਂ 6000 ਵੀ ਅਸੀਂ ਕਰ ਸਕਦੇ ਹਾਂ, 7000 ਵੀ ਕਰ ਸਕਦੇ ਹਾਂ। ਪੰਜਾਬ 'ਚ ਕਿਸੇ ਪਿੰਡ 'ਚ ਕੋਈ ਮਰੀਜ਼ ਇਲਾਜ ਪੱਖੋਂ ਨਹੀਂ ਮਰਨ ਦੇਵਾਂਗੇ, ਜੇ ਤੁਹਾਡੇ ਸਾਰਿਆਂ ਦਾ ਸਾਥ ਰਿਹਾ। ਮੇਰੀ ਜ਼ੁਬਾਨ ਹੈ, ਪੂਰੇ ਪੰਜਾਬ 'ਚ ਕੋਈ ਵੀ ਬੰਦਾ ਪੈਸਿਆਂ ਪੱਖੋਂ ਨਹੀਂ ਮਰੇਗਾ। ਨਾ ਮੈਂ ਕੋਈ ਸਰਕਾਰ ਆ, ਨਾ ਮੈਂ ਕੋਈ ਬਹੁਤ ਵੱਡਾ ਬੰਦਾ, ਪਰ ਮੈਨੂੰ ਇੰਨਾ ਪਤਾ ਕਿ ਲੋਕਾਂ ਦਾ ਸਾਥ ਬਹੁਤ ਵੱਡੇ ਪੱਧਰ ਤੇ ਮਿਲ ਰਿਹਾ ਤੇ ਪੰਜਾਬ 'ਚ ਕੋਈ ਨਹੀਂ ਰਹਿਣ ਦੇਵਾਂਗੇ ਬਿਨਾਂ ਇਲਾਜ।
ਲੱਗਦਾ ਨਹੀਂ ਵੀ ਇਹ ਕੰਮ ਜਿਹੜੇ ਸਰਕਾਰਾਂ ਦੇ ਕਰਨ ਵਾਲੇ ਸੀ, ਤੁਸੀਂ ਅੱਗੇ ਕਰ ਰਹੇ ਹੋ ਨੌਜਵਾਨ?
ਇਹ ਬਿਲਕੁਲ ਕੰਮ ਸਰਕਾਰਾਂ ਦੇ ਨਹੀਂ, ਸਰਕਾਰਾਂ ਦੇ ਜੇ ਕੰਮ ਨਾ, ਇਹ ਸਰਕਾਰਾਂ ਦੇ ਕੰਮ ਨੇ ਤਾਂ ਹੀ ਸਾਨੂੰ ਕਰਨੇ ਪੈ ਰਹੇ ਨੇ ਨਾ। ਇਹ ਤਾਂ ਸਾਡੇ ਵਰਗੇ ਨੌਜਵਾਨ ਨੂੰ ਕੀ ਲੋੜ ਹੈ? ਇਹ ਤਾਂ ਸਰਕਾਰਾਂ ਦੇ ਸਿਸਟਮ ਫੇਲ ਨੇ। ਸਰਕਾਰਾਂ ਦਾ ਸਿਸਟਮ ਕਿੱਦਾਂ ਫੇਲ ਹੈ, ਜਦੋਂ ਤੁਸੀਂ ਮਾਈਕ ਲੈ ਕੇ ਕਿਤੇ ਗਰਾਊਂਡ ਪੱਧਰ ਤੇ ਜਾ ਕੇ ਇੰਟਰਵਿਊ ਕਰੋਗੇ, ਤੁਹਾਨੂੰ ਪਤਾ ਲੱਗੇਗਾ ਕੀ ਹਾਲ ਹੈ। ਡਰਾਇੰਗ ਰੂਮ 'ਚ ਬਹਿ ਕੇ ਤਾਂ ਗੱਲਾਂ ਤਾਂ ਮੈਂ ਵੀ ਬਹੁਤ ਵਧੀਆ ਕਰ ਲੈਂਦਾ। ਆਪਾਂ ਗੱਲਾਂ ਨਾਲ ਸਰਕਾਰ ਨਹੀਂ ਬਣਾਉਣੀ, ਗੱਲਾਂ ਨਾਲ ਲੋਕਾਂ ਦਾ ਦਿਲ ਨਹੀਂ ਜਿੱਤਣਾ, ਕੰਮ ਕਰਕੇ ਜਿੱਤਣਾ।
ਹਾਂਜੀ, ਇੱਕ ਮਰੀਜ਼ ਇਹ ਕਹਿੰਦਾ ਜੀ।